ਤੁਸੀਂ ਨੇੜੇ ਰਹੇ ਹੋ Deep Sidhu ਦੇ, ਉਹਨਾਂ ਦੇ ਬ੍ਰਦਰ ਨੇ ਮਾਰਚ ਕੀਤਾ, ਤੁਸੀਂ ਉਹਦੇ 'ਚ ਸ਼ਾਮਲ ਕਿਉਂ ਨਹੀਂ ਹੋ?
ਮੈਂ ਬਗੈਰ ਸੱਦੇ ਜਾਂਦਾ ਹੀ ਨਹੀਂ, ਕੋਈ ਹੋਵੇ ਚਾਹੇ।
ਨਹੀਂ, ਜੇ ਪੰਥ ਦੀ ਗੱਲ ਆ, ਜਾਣਾ ਚਾਹੀਦਾ।
ਸੁਣੋ, ਇਹ ਬੰਦੇ ਇਹ ਸਪਸ਼ਟ ਗੱਲ ਕਰਨ ਕਿ ਸੰਤ ਜਰਨੈਲ ਸਿੰਘ ਦੀ ਫੋਟੋ ਲਾਉਂਦੇ ਨੇ।
ਹੂੰ
ਸੰਤ ਜਰਨੈਲ ਸਿੰਘ ਦਾ ਕਹਿਣੀ ਔਰ ਕਰਨੀ ਦਾ ਪੂਰਾ ਸੀਗਾ। ਅਨੰਦਪੁਰ ਸਾਹਿਬ ਦਾ ਮਤਾ ਹੁਣ ਕਿੱਥੋਂ ਆ ਗਿਆ ਕਿ ਜਿੱਦਣ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਗਿਆ ਉਦਣ ਅਨੰਦਪੁਰ ਸਾਹਿਬ ਵਾਲੇ ਮਤੇ ਵਾਲੀ ਗੱਲ ਖਤਮ ਹੈ। ਉਦਣ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਖਾਲਿਸਤਾਨ ਦੀ ਨਹੀਂ ਰੱਖੀ ਜਾਊਗੀ। ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ। ਹੁਣ ਇਹ ਅਨੰਦਪੁਰ ਸਾਹਿਬ ਦਾ ਮਤਾ ਲੈ ਕੇ ਤੁਰ ਪਏ, ਫਿਰ ਸੰਤਾਂ ਦੀ ਗੱਲ ਕਾਹਤੇ ਕਰਦੇ ਨੇ? ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਸਾਰੀ ਜ਼ਿੰਦਗੀ ਪੰਥ ਦੀ, ਪੰਜਾਬ ਦੀ, ਖਾਲਿਸਤਾਨ ਦੀ ਗੱਲ ਕੀਤੀ ਹੈ, ਆਜ਼ਾਦੀ ਦੀ, ਸਿੱਖਾਂ ਦੀ ਦੀ ਗੱਲ ਕੀਤੀ ਹੈ। ਉਹ ਉਹਨਾਂ ਨੂੰ ਵੀ ਨਹੀਂ ਸੀ ਜਾਣਾ ਚਾਹੀਦਾ। ਪਰ ਅੱਜ ਅਨੰਦਪੁਰ ਸਾਹਿਬ ਦਾ ਮਤਾ ਕਿੱਥੋਂ ਲਿਆਂਦਾ ਯਾਰ? ਲੋਕਾਂ ਨੂੰ ਗੁੰਮਰਾਹ ਕਰਨ ਤੋਂ ਆਪਾਂ ਕਦ ਹਟਾਂਗੇ? ਜਿਹੜਾ ਮਨਦੀਪ ਸਿੰਘ ਸਿੱਧੂ ਹੈ ਵਕੀਲ, ਉਹਦਾ ਕੋਈ ਸਟੈਂਡ ਨਹੀਂ, ਠੀਕ ਹੈ। ਪਹਿਲਾਂ ਉਹਨੇ ਵਾਰਸ ਪੰਜਾਬ ਦੀ ਜਥੇਬੰਦੀਆਂ ਦੋ ਕਰੀਆਂ, ਫਿਰ Deep Sidhu ਦੇ ਕੇਸ ਦੀ ਪੈਰਵਾਈ ਕਿਹਨੇ ਕਰਨੀ ਸੀ? ਸਾਰਾ ਕੁਝ ਇਹ ਉੱਥੇ ਪੁਲਿਸ ਨੂੰ ਆਪ ਲਿਖ ਕੇ ਦੇ ਕੇ ਆਇਆ, ਉਹਦੇ ਕੇਸ ਦੀ ਕੋਈ ਪੈਰਵਾਈ ਕੌਣ ਕਰੂਗਾ? ਜੇ ਬਾਹਰਲਾ ਕੋਈ ਦਖਲਅੰਦਾਜ਼ੀ ਕਰਦਾ ਉਹਨੂੰ ਪਰੇ ਕਰ ਦਿੰਦੇ ਨੇ ਧੱਕ ਕੇ।
ਤੁਸੀਂ ਨਹੀਂ ਸੀ ਪੈਰਵਾਈ ਕਰ ਸਕਦੇ, ਤੁਸੀਂ ਬਹੁਤ ਖਾਸ ਰਹੇ ਹੋ, ਨੇੜਲੇ।
ਕਰੇ ਨਹੀਂ ਸਕਦਾ ਜੀ ਕੋਈ ਪਰਿਵਾਰ ਜਦੇ ਕਹਿ ਦਿੰਦਾ ਐਕਸੀਡੈਂਟ ਕੇਸ ਹੈ।
ਪਰਿਵਾਰ ਕਿਉਂ ਕਹੂਗਾ ਐਕਸੀਡੈਂਟ ਕੇਸ ਨਾਲੇ ਸ਼ਹੀਦ ਕਹਿੰਦੇ? ਕਦੇ ਗੱਲ ਨਹੀਂ ਕੀਤੀ ਤੁਹਾਡੀ ਗੱਲ ਕਰਦਾ।
ਮੈਂ ਅਸੀਂ ਅਸੀਂ ਕੋਸ਼ਿਸ਼ ਕਰੀ ਹੈ, ਸਾਰਾ ਕੁਝ ਕਰਿਆ, ਤਾਂ ਹੀ ਹਟੇ ਆ ਨਾ ਪਿੱਛੇ। ਜਦ ਕੋਈ ਪੰਥ ਦੀ ਪੰਜਾਬ ਦੀ ਗੱਲੇ ਨਹੀਂ। ਪੈਦਲ ਮਾਰਚ ਚੋਂ ਕੀ ਕੱਢ ਲਿਆ ਹੁਣ? ਸੌ ਦੋ ਸੌ ਬੰਦਾ ਨਹੀਂ ਜੁੜਿਆ ਸਿਰੇ ਤੋਂ ਸਿਰੇ ਤੱਕ।
ਨਹੀਂ,
ਅਨੰਦਪੁਰ ਸਾਹਿਬ ਦਾ ਮਤਾ ਤਾਂ ਖਤਮ ਹੈ ਹੁਣ।
ਅਕਾਲੀ ਦਲ Waris Punjab De ਬਣਦਾ, ਉਹਦੇ 'ਚ ਸਾਰੇ ਇਕੱਠੇ ਨਹੀਂ ਸੀ ਹੋ ਸਕਦੇ, ਜਾ ਨਹੀਂ ਸਕਦੇ ਉਹਨਾਂ ਨਾਲ।
ਦੇਖੋ, ਉਹਨਾਂ ਨੇ ਸਾਨੂੰ ਕਦੇ ਨਹੀਂ ਜੀ ਪੁੱਛਿਆ, ਬਿਨਾਂ ਸ਼ਰਤ ਉਹਦਾ ਸਾਥ ਦਿੰਦੇ।
ਕਿਉਂ ਨਹੀਂ ਦਿੱਤਾ ਤੁਸੀਂ ਸਾਥ ਉਹਨਾਂ ਦਾ?
ਕਿਹਨਾਂ ਦਾ ਜੀ?
ਅੰਮ੍ਰਿਤਪਾਲ ਹੋਰਾਂ ਦੇ। ਉਹਨਾਂ ਨੇ ਵੀ ਤਾਂ ਉਹੀ ਗੱਲ ਕਰੀ ਹੈ, ਫੋਟੋਆਂ ਲਾਉਂਦੇ ਨੇ, ਗੱਲ ਕਰਦੇ ਨੇ Deep Sidhu.
ਉਹਨਾਂ ਨੇ ਸਾਨੂੰ ਕਦੇ ਕਿਹਾ ਹੀ ਨਹੀਂ, ਮੈਂ ਬਿਨਾਂ ਕਹੇ ਜਾਂਦਾ ਨਹੀਂ।
ਚੋਣ ਕਿੱਥੋਂ ਲੜ ਰਹੇ ਹੋ,
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਕਹੇ ਤਾਂ ਮੈਂ ਮੁੱਖ ਮੰਤਰੀ ਦੇ ਖਿਲਾਫ ਚੋਣ ਲੜਨ ਨੂੰ ਤਿਆਰ ਹਾਂ, ਕਿਤੋਂ ਵੀ ਪੰਜਾਬ 'ਚ ਜਿੱਥੋਂ ਮੁੱਖ ਮੰਤਰੀ ਲੜੂਗਾ ਭਗਵੰਤ ਸਿੰਘ ਮਾਨ ਦੇ ਖਿਲਾਫ, ਪਰ ਮੁੱਦਿਆਂ ਤੇ ਆਧਾਰਿਤ ਲੜੂੰਗਾ।
ਕਿਹੜੇ ਏਰੀਆ ਤੋਂ ਲੜ ਰਹੇ ਹੋ? ਹੂੰ
ਉਹਨੂੰ ਗੱਲਾਂ ਬਹੁਤ ਆਉਂਦੀਆਂ ਨੇ, ਉਹ ਗੱਲਾਂ ਮਾਰਦਾ ਸਟੇਜ ਤੇ ਖੜ ਕੇ ਜਿੱਥੇ ਕੋਈ ਟੋਕਣ ਵਾਲਾ ਨਹੀਂ ਹੁੰਦਾ। ਮੁੱਖ ਮੰਤਰੀ ਮੇਰੇ ਨਾਲ ਫਿਰਦਾ ਰਿਹਾ। ਉਹ ਤੋਂ ਬਾਅਦ ਤਾਂ ਬੜੀ ਗੱਲ ਪੰਥ ਕਰ ਰਿਹਾ ਇੰਟਰਨੈਸ਼ਨਲ ਤੌਰ ਤੇ ਸੰਤ ਜਰਨੈਲ ਸਿੰਘ ਉਹਨਾਂ ਵਾਲੀ। ਜਿਹੜਾ ਸੰਤ ਜਰਨੈਲ ਸਿੰਘ ਉਹਨਾਂ ਦਾ ਸੰਘਰਸ਼ ਆ ਉਹ ਅਧੂਰਾ ਹਲੇ, ਉਹਨੂੰ ਪੂਰਾ ਕਰਕੇ ਛੱਡਾਂਗੇ, ਕਰੂਗਾ ਪੰਥ ਪੂਰਾ।
ਹੂੰ
ਆਉਣ
ਸ਼੍ਰੋਮਣੀ ਅਕਾਲੀ ਦਲ ਕਰ ਸਕਦਾ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਕੀਤਾ ਜਾ ਸਕਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਗੱਲ ਹੈ ਉਹ ਤਾਂ ਸਿਆਸਤ ਕਰਦਾ ਪੰਜਾਬ ਦੇ ਮੁੱਦਿਆਂ ਦੀ।
ਜਿਹੜੀਆਂ ਮੰਗਾਂ ਸੀ, ਜਿਨ੍ਹਾਂ ਤੇ ਕੁਰਬਾਨੀਆਂ ਹੋਈਆਂ, ਲੋਕ ਲੜੇ, ਸ਼ਹਾਦਤਾਂ ਦਿੱਤੀਆਂ, ਉਹ ਮੰਗਾਂ ਤਾਂ ਪੈਂਡਿੰਗ ਨੇ। ਉਹਨਾਂ ਮੰਗਾਂ ਦੀ ਤੁਸੀਂ ਕਹਿ ਰਹੇ ਹੋ ਵੀ ਹਜੇ ਵੀ ਲੜਾਈ ਪੈਂਡਿੰਗ। ਸ਼੍ਰੋਮਣੀ ਅਕਾਲੀ ਦਲ 'ਚ ਰਹਿ ਕੇ ਕਿਵੇਂ ਹੋ?
ਜਿਹੜੀ ਸੰਤ ਜਰਨੈਲ ਸਿੰਘ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਉਹ ਅਲੱਗ ਆ, ਉਹਦਾ ਔਰ ਇਹਦਾ ਕੋਈ ਮੇਲ ਨਹੀਂ ਹੈਗਾ। ਜਿਹੜੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂਗੀ ਉਹ ਕਦੇ ਪੰਜਾਬ ਦਾ ਪੰਥ ਦਾ ਭਲਾ ਨਹੀਂ ਕਰ ਸਕਦੀ। ਫਿਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਡਟ ਕੇ ਸਾਥ ਦੇ ਰਹੇ ਆ ਉਹਦਾ, ਤਨ ਮਨ ਧਨ ਨਾਲ ਦਵਾਂਗੇ, ਸਤਾਈ ਚ ਸਰਕਾਰ ਬਣਾ ਕੇ ਦਿਖਾਵਾਂਗੇ।
ਚੋਣ ਕਿੱਥੋਂ ਲੜ ਰਹੇ ਹੋ ਫਿਰ? ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜ ਰਹੇ ਹੋ ਜਾਂ ਚੋਣ ਕਿੱਥੋਂ ਲੜ ਰਹੇ ਹੋ, ਕਿਹੜੇ ਏਰੀਆ ਤੋਂ ਲੜ ਰਹੇ ਹੋ?
ਫਿਲਹਾਲ ਤਾਂ ਮੇਰਾ ਕੋਈ ਇਰਾਦਾ ਨਹੀਂ ਹੈ ਨਾ, ਪਰ ਇੱਕ ਮਨ 'ਚ ਜ਼ਰੂਰ ਗੱਲ ਹੈਗੀ ਹੈ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਕਹੇ ਹਨਾ, ਸ਼੍ਰੋਮਣੀ ਅਕਾਲੀ ਦਲ ਕਹੇ, ਤਾਂ ਮੈਂ ਮੁੱਖ ਮੰਤਰੀ ਦੇ ਖਿਲਾਫ ਚੋਣ ਲੜਨ ਨੂੰ ਤਿਆਰ ਹਾਂ, ਸੀਐਮ ਦੇ ਖਿਲਾਫ, ਭਗਵੰਤ ਸਿੰਘ ਮਾਨ ਦੇ ਖਿਲਾਫ, ਪਰ ਮੁੱਦਿਆਂ ਤੇ ਆਧਾਰਿਤ ਲੜੂੰਗਾ।
ਹੂੰ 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 ਸੀਐਮ ਦੇ ਖਿਲਾਫ, ਹੂੰ ਹੂੰ
ਉਹਨੂੰ ਗੱਲਾਂ ਬਹੁਤ ਆਉਂਦੀਆਂ ਨੇ ਹਨਾ, ਉਹ ਗੱਲਾਂ ਮਾਰਦਾ ਸਟੇਜ ਤੇ ਖੜ ਕੇ ਜਿੱਥੇ ਕੋਈ ਟੋਕਣ ਵਾਲਾ ਨਹੀਂ ਹੁੰਦਾ।
ਹੂੰ
ਅਸੀਂ ਉਹਨੂੰ ਸਾਹਮਣੇ ਜਾ ਕੇ ਗੱਲਾਂ ਕਰਾਂਗੇ, ਔਰ ਕੋਈ ਕਿਰਦਾਰ ਕੁਸ਼ੀ ਨਹੀਂ, ਕੋਈ ਉਹਦਾ ਪਰਿਵਾਰਕ ਉਹ ਨਹੀਂ, ਸਿੱਧੀਆਂ ਗੱਲਾਂ ਉਹਦੇ ਨਾਲ ਹਨਾ, ਵੀ ਤੈਂ ਆਹ ਕੁਛ ਕਹਿੰਦਾ ਹੁੰਦਾ ਸੀ, ਮੁੱਖ ਮੰਤਰੀ ਮੇਰੇ ਨਾਲ ਫਿਰਦਾ ਰਿਹਾ।
ਹੂੰ
ਜਿਹੜੀ ਆਹ ਚੋਣਾਂ ਇਹ ਤੋਂ ਪਹਿਲਾਂ ਜਦ ਇਹ ਹਾਰੇ ਨੇ ਹਨਾ, ਤੇ ਮੁੱਖ ਮੰਤਰੀ ਸਾਡੇ ਨਾਲ ਬੰਦੀ ਸਿੰਘਾਂ ਦੇ ਧਰਨਿਆਂ ਤੇ ਵੀ ਆਉਂਦਾ ਰਿਹਾ ਹਨਾ, ਉਹ ਗੱਲਾਂ ਪੁੱਛਣੀਆਂ ਨੇ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹੂਗਾ ਤਾਂ ਮੈਂ ਮੁੱਖ ਮੰਤਰੀ ਦੇ ਖਿਲਾਫ ਚੋਣ ਲੜਨ ਨੂੰ ਤਿਆਰ ਹਾਂ, ਕਿਤੋਂ ਵੀ ਪੰਜਾਬ 'ਚ ਜਿੱਥੋਂ ਮੁੱਖ ਮੰਤਰੀ ਲੜੂਗਾ।
ਪੰਜਾਬ 'ਚ ਕਿਤੋਂ ਵੀ,
ਫਿਲਹਾਲ ਤਾਂ ਉਹ ਧੂਰੀ ਤੋਂ ਹੈ, ਧੂਰੀ ਤੋਂ ਮੈਂ ਦੋ ਚੋਣਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੜਾ ਕੇ ਆਇਆ, ਬੱਚਾ ਬੱਚਾ ਸਾਨੂੰ ਉੱਥੇ ਜਾਣਦਾ ਧੂਰੀ ਦਾ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਮੇਰੀ ਸਪੋਰਟ ਕਰਨਗੇ ਡਟ ਕੇ।
ਹੂੰ ਹੂੰ ਹੂੰ
ਮੈਂ ਮੁੱਖ ਮੰਤਰੀ ਜੇ ਧੂਰੀ ਤੋਂ ਲੜਦਾ ਧੂਰੀ ਤੋਂ, ਜੇ ਕਿਤੋਂ ਵੀ ਪੰਜਾਬ ਚੋਂ ਹੋਰ ਲੜਦਾ ਜਿੱਥੋਂ ਮੁੱਖ ਮੰਤਰੀ ਦੀ ਖਾਹਿਸ਼ ਹੋਊ, ਮੈਂ ਜੇ ਮੈਨੂੰ ਅਕਾਲੀ ਦਲ ਕਹੂਗਾ, ਪਰ ਮੈਂ ਮੰਗਣੀ ਨਹੀਂ, ਨਾ ਮੇਰਾ ਕੋਈ ਇਰਾਦਾ ਹੈ ਹਨਾ, ਨਾ ਮੈਂ ਇਹੋ ਜਿਹਾ ਹੈਗਾ।
ਹੂੰ
ਪਰ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਕਹੂਗਾ, ਮੈਂ ਮੁੱਖ ਮੰਤਰੀ ਦੇ ਖਿਲਾਫ ਸਾਰੇ ਪੰਜਾਬ ਚੋਂ ਕਿਤੋਂ ਵੀ ਚੋਣ ਲੜਨ ਨੂੰ ਤਿਆਰ ਹਾਂ।
ਅੱਛਾ, ਇੱਕ ਨਾ ਤੁਹਾਡੇ ਬਹੁਤ ਤੁਸੀਂ ਨੇੜੇ ਰਹੇ ਹੋ Deep Sidhu ਦੇ, ਉਹਨਾਂ ਦੇ ਬ੍ਰਦਰ ਨੇ ਮਾਰਚ ਕੀਤਾ ਮੰਗਾਂ ਲੈ ਕੇ, ਪੰਥਕ ਮੰਗਾਂ ਨੂੰ ਲੈ ਕੇ, ਤੁਸੀਂ ਉਹਦੇ 'ਚ ਸ਼ਾਮਲ ਕਿਉਂ ਨਹੀਂ ਹੋ?
ਹਾਂਜੀ।
ਤੁਹਾਨੂੰ ਕੀ ਲੱਗਦਾ ਹੋਣਾ ਚਾਹੀਦਾ ਸੀ? ਕਿਉਂਕਿ ਬਹੁਤ ਸਾਰੇ ਪੰਥਕ ਆਗੂ ਉਹਨਾਂ ਦੇ ਨਾਲ ਸ਼ਾਮਲ ਰਹੇ, ਪੰਜਾਬ ਦੀ ਗੱਲ ਤੁਰੀ, ਮਤੇ ਦੀ ਗੱਲ ਤੁਰੀ ਅਨੰਦਪੁਰ ਦੇ ਦੀ, ਹੋਰ ਮੰਗਾਂ ਉਹਨਾਂ ਨੇ ਉਭਾਰੀਆਂ। ਕਿਉਂ, ਤੁਹਾਨੂੰ ਕਿਉਂ ਲੱਗਦਾ ਸ਼ਾਮਲ ਕਿਉਂ ਨਹੀਂ ਹੋਏ ਤੁਸੀਂ?
ਦੇਖੋ, ਪਹਿਲੀ ਤਾਂ ਗੱਲ ਮੈਂ ਬਗੈਰ ਸੱਦੇ ਜਾਂਦਾ ਹੀ ਨਹੀਂ, ਕੋਈ ਹੋਵੇ ਚਾਹੇ।
ਹੂੰ ਨਹੀਂ, ਜੇ ਪੰਥ ਦੀ ਗੱਲ ਆ ਜਾਣਾ ਚਾਹੀਦਾ।
ਸੁਣੋ ਗੱਲ, ਸੁਣੋ ਗੱਲ।
ਹੂੰ
ਜਦੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਸੀ, ਅਸੀਂ ਬਿਲਕੁਲ ਛੋਟੇ-ਛੋਟੇ ਸੀ।
ਹੂੰ
ਉਸ ਵੇਲੇ ਸੰਤ ਜਰਨੈਲ ਸਿੰਘ ਉਹਨਾਂ ਨੂੰ ਸਰਦਾਰ ਕਪੂਰ ਸਿੰਘ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਖ ਕੇ ਦਿੱਤਾ ਸੀ ਹਨਾ। ਹੁਣ ਵਿੱਚ ਟੋਕੇ ਹੋਣਾ ਹਨਾ, ਮੈਂ ਜਿਹੜੀ ਗੱਲ ਕਹਿਣੀ ਹੈ ਕਿਸੇ ਨੇ ਨਹੀਂ ਕਹਿਣੀ।
ਹੂੰ ਹੂੰ
ਜਦੋਂ ਸਰਦਾਰ ਕਪੂਰ ਸਿੰਘ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ, ਸੰਤ ਜਰਨੈਲ ਸਿੰਘ ਉਹਨਾਂ ਨੇ ਕਿਹਾ ਵੀ ਆਹ ਸਾਡਾ ਮਤਾ, ਇਹਦੇ ਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਸੰਤ ਉਸ ਗੱਲ ਤੇ ਸੰਘਰਸ਼ ਕਰਦੇ ਸੀ, ਹਨਾ।
ਹੂੰ
ਪਹਿਲਾਂ ਤਾਂ ਇਹ ਬੰਦੇ ਇਹ ਸਪਸ਼ਟ ਗੱਲ ਕਰਨ ਕਿ ਸੰਤ ਜਰਨੈਲ ਸਿੰਘ ਦੀ ਫੋਟੋ ਲਾਉਂਦੇ ਨੇ, ਸੰਤ ਜਰਨੈਲ ਸਿੰਘ ਦਾ ਕਹਿਣੀ ਔਰ ਕਰਨੀ ਦਾ ਪੂਰਾ ਸੀਗਾ।
ਹੂੰ ਹੂੰ
ਅਨੰਦਪੁਰ ਸਾਹਿਬ ਦਾ ਮਤਾ ਹੁਣ ਕਿੱਥੋਂ ਆ ਗਿਆ?
ਹੂੰ
ਜਾਂ ਤਾਂ ਇਹ ਸੰਤ ਜਰਨੈਲ ਸਿੰਘ ਦੀ ਗੱਲ ਕਰਨ ਜਾਂ ਅਨੰਦਪੁਰ ਦੇ ਮਤੇ ਦੀ ਗੱਲ ਕਰਨ। ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਗੱਲ ਸਪਸ਼ਟ ਰੂਪ ਵਿੱਚ ਪੰਥ ਨੂੰ ਕਹਿਤੀ ਸੀ ਕਿ ਜਿੱਦਣ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਗਿਆ, ਉਦਣ ਅਨੰਦਪੁਰ ਸਾਹਿਬ ਵਾਲੇ ਮਤੇ ਵਾਲੀ ਗੱਲ ਖਤਮ ਹੈ, ਉਦਣ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਖਾਲਿਸਤਾਨ ਦੀ ਨਹੀਂ ਰੱਖੀ ਜਾਊਗੀ। ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ। ਹੁਣ ਇਹ ਅਨੰਦਪੁਰ ਸਾਹਿਬ ਦਾ ਮਤਾ ਲੈ ਕੇ ਤੁਰ ਪਏ, ਫਿਰ ਸੰਤਾਂ ਦੀ ਗੱਲ ਕਾਹਤੇ ਕਰਦੇ ਨੇ? ਮੈਨੂੰ ਇਸ ਗੱਲ ਤੇ ਤਾਂ ਯਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਸਾਰੀ ਜ਼ਿੰਦਗੀ ਪੰਥ ਦੀ, ਪੰਜਾਬ ਦੀ, ਖਾਲਿਸਤਾਨ ਦੀ ਗੱਲ ਕੀਤੀ ਹੈ, ਆਜ਼ਾਦੀ ਦੀ, ਸਿੱਖਾਂ ਦੀ ਦੀ ਗੱਲ ਕੀਤੀ ਹੈ, ਉਹ ਉਹਨਾਂ ਨੂੰ ਵੀ ਨਹੀਂ ਸੀ ਜਾਣਾ ਚਾਹੀਦਾ, ਹਨਾ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ Deep Sidhu ਨਾਲ ਮੈਂ ਅੱਜ ਵੀ ਉਨਾ ਹੀ ਪਿਆਰ ਕਰਦਾ, ਜੇ ਉਹ ਚਲਿਆ ਗਿਆ ਇਹ ਨਹੀਂ ਹੁੰਦਾ ਵੀ ਬੰਦੇ ਦਿਲਾਂ 'ਚੋਂ ਨਿਕਲ ਜਾਂਦੇ ਨੇ, ਠੀਕ ਹੈ। ਜਿੰਨਾ ਯਾਦ ਕਰਦਾ ਸੀ, ਸਾਡਾ ਬਹੁਤ ਪਿਆਰ ਸੀ, ਅਸੀਂ ਡਟ ਕੇ ਲੜੇ, ਹਨਾ। ਪਰ ਅੱਜ ਅਨੰਦਪੁਰ ਸਾਹਿਬ ਦਾ ਮਤਾ ਕਿੱਥੋਂ ਲਿਆਂਦਾ ਯਾਰ? ਲੋਕਾਂ ਨੂੰ ਗੁੰਮਰਾਹ ਕਰਨ ਤੋਂ ਆਪਾਂ ਕਦ ਹਟਾਂਗੇ? ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਿਲਕੁਲ ਨਹੀਂ ਸੀ ਜਾਣਾ ਚਾਹੀਦਾ।
ਨਹੀਂ, ਕੋਈ ਕੋਈ ਜੇ ਕੋਈ ਗੱਲ ਕਰਦਾ, ਭਾਵੇਂ ਥੋੜੀ ਕਰਦਾ ਬਹੁਤੀ ਕਰਦਾ, ਕੀ ਉਹਨੂੰ ਕਰਨ ਦਾ ਹੱਕ ਨਹੀਂ ਹੈ?
ਉਹਦਾ ਪਹਿਲਾਂ ਤਾਂ ਇਹ ਹੈ ਜੀ, ਜਿਹੜਾ ਮਨਦੀਪ ਸਿੰਘ ਸਿੱਧੂ ਹੈ ਵਕੀਲ, ਉਹਦਾ ਕੋਈ ਸਟੈਂਡ ਨਹੀਂ, ਠੀਕ ਹੈ।
ਹੂੰ
ਪਹਿਲਾਂ ਉਹਨੇ ਵਾਰਸ ਪੰਜਾਬ ਦੀ ਜਥੇਬੰਦੀਆਂ ਦੋ ਕਰੀਆਂ, ਠੀਕ ਹੈ। ਫਿਰ Deep Sidhu ਦੇ ਕੇਸ ਦੀ ਪੈਰਵਾਈ ਕਿਹਨੇ ਕਰਨੀ ਸੀ ਯਾਰ? ਸਾਰਾ ਕੁਝ ਤਾਂ ਉੱਥੇ ਲਿਖ ਕੇ ਆਪ ਦੇ ਕੇ ਆਇਆ ਇਹ, ਹਨਾ। ਇਹ ਗੱਲਾਂ ਚੁੱਭਦੀਆਂ ਨੇ ਸਭ ਦੇ, ਕੌਣ ਕਹੂਗਾ ਇਹ ਗੱਲਾਂ? ਸਾਰਾ ਕੁਝ ਇਹ ਉੱਥੇ ਪੁਲਿਸ ਨੂੰ ਆਪ ਲਿਖ ਕੇ ਦੇ ਕੇ ਆਇਆ, ਉਹਦੇ ਕੇਸ ਦੀ ਕੋਈ ਪੈਰਵਾਈ ਕੌਣ ਕਰੂਗਾ? ਜੇ ਬਾਹਰਲਾ ਕੋਈ ਦਖਲਅੰਦਾਜ਼ੀ ਕਰਦਾ ਉਹਨੂੰ ਪਰੇ ਕਰ ਦਿੰਦੇ ਨੇ ਧੱਕ ਕੇ, ਠੀਕ ਹੈ। ਇਸ ਲਈ ਮਨਦੀਪ
ਤੁਹਾਨੂੰ ਤੁਹਾਨੂੰ ਉਸ ਤੋਂ ਬਾਅਦ ਤੁਸੀਂ ਨਹੀਂ ਸੀ ਪੈਰਵਾਈ ਕਰ ਸਕਦੇ? ਤੁਸੀਂ ਬਹੁਤ ਖਾਸ ਰਹੇ ਹੋ, ਨੇੜਲੇ ਰਹੇ ਹੋ।
ਕਰੇ ਨਹੀਂ ਸਕਦਾ ਜੀ ਕੋਈ ਪਰਿਵਾਰ ਜਦੇ ਕਹਿ ਦਿੰਦਾ ਐਕਸੀਡੈਂਟ ਕੇਸ ਹੈ, ਅਸੀਂ ਕਿ ਤੁਸੀਂ ਕਿਉਂ ਇਹ ਨਾ ਗੱਲ ਕਰਿਓ।
ਨਹੀਂ, ਪਰਿਵਾਰ ਕਿਉਂ ਕਹੂਗਾ ਐਕਸੀਡੈਂਟ ਕੇਸ? ਨਾਲੇ ਸ਼ਹੀਦ ਕਹਿੰਦੇ ਆ, ਨਾਲੇ ਐਕਸੀਡੈਂਟ ਕਹਿ ਦਿੰਦੇ ਆ।
ਬਸ ਉਹੀ ਗੱਲ ਹੈ ਨਾ, ਇਹ ਤੁਸੀਂ ਉਹਨੂੰ ਪੁੱਛ ਸਕਦੇ ਹੋ ਵੀ ਉੱਥੇ ਸਾਰਾ ਕੁਝ ਕਿਉਂ ਕੀਤਾ।
ਨਹੀਂ, ਤੁਸੀਂ ਕਦੇ ਗੱਲ ਨਹੀਂ ਕੀਤੀ? ਤੁਹਾਡੀ ਗੱਲ ਕਰਦਾ ਮੈਂ।
ਮੈਂ ਅਸੀਂ ਅਸੀਂ ਕੋਸ਼ਿਸ਼ ਕਰੀ ਹੈ, ਸਾਰਾ ਕੁਝ ਕਰਿਆ, ਤਾਂ ਹੀ ਹਟੇ ਆ ਨਾ ਪਿੱਛੇ। ਜਦ ਕੋਈ ਪੰਥ ਦੀ ਪੰਜਾਬ ਦੀ ਗੱਲੇ ਨਹੀਂ, ਉਹਨੇ ਪਹਿਲਾਂ ਆਪ ਇਹ ਜਥੇਬੰਦੀਆਂ ਦੋ ਕਰਤੀਆਂ, ਦੋ ਫਾੜ ਕਰਤੀਆਂ, ਠੀਕ ਹੈ। ਆਪ ਪਹਿਲਾਂ ਇੱਕ ਜਥੇਬੰਦੀ 'ਚ ਰਿਹਾ, ਸਾਰੇ ਜਿਹੜੇ ਦੀਪ ਨਾਲ ਬੰਦੇ ਸੀ ਉਹਨਾਂ ਨੂੰ ਲੈ ਕੇ, ਬਾਅਦ ਆਪ ਮਾਰ ਕੇ ਛਾਲ ਉਧਰ ਚਲਿਆ ਗਿਆ ਅੰਮ੍ਰਿਤਪਾਲ ਸਿੰਘ ਕੰਨੀ। ਬਾਅਦ 'ਚ ਸੁਣੋ ਤਾਂ ਸਹੀ, ਪੂਰੀ ਸੁਣ ਲਓ ਯਾਰ।
ਇਕੱਠੇ ਹੋ ਜਾਂਦੇ ਸ਼ਾਇਦ ਕੋਈ ਗੱਲ ਬਣ ਜਾਂਦੀ।
ਫਿਰ ਅੰਮ੍ਰਿਤਪਾਲ ਸਿੰਘ ਕੰਨੀ ਉਹ ਗੱਲ ਬਣੀ ਨਹੀਂ ਕੋਈ, ਫਿਰ ਛਾਲ ਮਾਰ ਕੇ ਆਪ ਪੈਦਲ ਮਾਰਚ ਸ਼ੁਰੂ ਕਰਤਾ, ਠੀਕ ਹੈ। ਪੈਦਲ ਮਾਰਚ ਚੋਂ ਕੀ ਕੱਢ ਲਿਆ ਹੁਣ? ਸੌ ਦੋ ਸੌ ਬੰਦਾ ਨਹੀਂ ਜੁੜਿਆ ਸਿਰੇ ਤੋਂ ਸਿਰੇ ਤੱਕ। ਨਾਲੇ ਅਨੰਦਪੁਰ ਸਾਹਿਬ ਦਾ ਮਤਾ ਹੁਣ ਹੈ ਹੀ ਨਹੀਂ ਕਿਤੇ ਪੰਥ ਕੋਲ, ਪੰਥ ਤਾਂ ਕਿੱਥੇ ਤੋਂ ਕਿੱਥੇ ਲੈ ਗਿਆ ਗੱਲ ਨੂੰ ਚੱਕ ਕੇ ਇੰਟਰਨੈਸ਼ਨਲ ਤੌਰ ਤੇ। ਉਹ ਤਾਂ ਹੁਣ ਕੋਈ ਗੱਲੇ ਨਹੀਂ ਰਹਿ ਗਈ। ਉਹ ਤਾਂ ਸੰਤ ਜਰਨੈਲ ਸਿੰਘ, ਅੱਜ ਅਸੀਂ ਅੱਜ ਵੀ ਸੰਤ ਜਰਨੈਲ ਸਿੰਘ ਉਹਨਾਂ ਦੀ ਗੱਲ ਤੇ ਪਹਿਰਾ ਦਿੰਨੇ ਆ, ਹਨਾ। ਜੇ ਗੱਲ ਪੰਜਾਬ ਦੀ ਪੰਥ ਦੀ ਹੋਊਗੀ ਤਾਂ ਪੰਥ ਦੀ ਆਜ਼ਾਦੀ ਦੀ ਗੱਲ ਸੰਤਾਂ ਦੀ ਕਹੀ ਹੋਈ ਹੈ।
ਨਹੀਂ,
ਅਨੰਦਪੁਰ ਸਾਹਿਬ ਦਾ ਮਤਾ ਤਾਂ ਖਤਮ ਹੈ ਹੁਣ।
ਮੇਰਾ ਮੇਰਾ ਸਵਾਲ ਉਹੀ ਹੈ ਜੀ, ਅਕਾਲੀ ਦਲ Waris Punjab De ਬਣਦਾ, ਉਹਦੇ 'ਚ ਸਾਰੇ ਇਕੱਠੇ ਨਹੀਂ ਸੀ ਹੋ ਸਕਦੇ, ਤੁਸੀਂ ਜਾ ਨਹੀਂ ਸਕਦੇ ਉਹਨਾਂ ਨਾਲ?
ਦੇਖੋ, ਉਹਨਾਂ ਨੇ ਸਾਨੂੰ ਕਦੇ ਨਹੀਂ ਜੀ ਪੁੱਛਿਆ, ਐਵੇਂ ਮੈਂ ਕਹਾਂ ਨਾ ਅਸੀਂ ਬਿਨਾਂ ਸੱਦੇ ਕਦੇ ਗਏ ਆ ਕਿਸੇ ਕੋਲ, ਨਾ ਸਾਡਾ ਉਹਨਾਂ ਨਾਲ ਕੋਈ ਸੰਬੰਧ ਹੈ।
ਨਹੀਂ, ਕਲੇਮ ਕਰਦੇ ਨਾ ਵੀ Deep Sidhu ਦੀ ਵਿਚਾਰਧਾਰਾ ਨੂੰ ਅੱਗੇ ਤੋਰ ਰਹੇ ਨੇ, ਬਾਈ ਦੀਪ ਦੀਆਂ ਗੱਲਾਂ ਦੀ ਗੱਲਾਂ ਕਰਦੇ ਨੇ, ਫੋਟੋ ਲਾ ਕੇ ਰੱਖਦੇ ਨੇ, ਤੁਸੀਂ ਸਭ ਤੋਂ ਨੇੜਲਿਆਂ ਚੋਂ ਰਹੇ ਹੋ, ਤੁਸੀਂ ਕਦੇ ਉਹਨਾਂ ਨਾਲ ਗੱਲ ਤੋਰੀ ਹੋਵੇ, ਆਪ ਹੀ ਤੋਰੀ ਹੋਵੇ?
ਹਾਂ, ਕਰੀਓ ਨਹੀਂ, ਮੈਂ ਨਹੀਂ ਕਰੀ ਕਦੇ, ਐਵੇਂ ਮੈਂ ਕਹਿਦਾ ਮੇਰੀ ਕਿਸੇ ਨਾਲ ਕਦੇ ਕੋਈ ਗੱਲ ਨਹੀਂ ਕਰੀ, ਨਾ ਮੈਂ ਕਰਦਾ ਹੁੰਨਾ। ਆਪਾਂ ਤਾਂ ਜਿਹੜਾ ਬੰਦਾ ਪੰਥ ਲਈ ਪੰਜਾਬ ਲਈ ਸੰਘਰਸ਼ ਕਰਦਾ ਬਿਨਾਂ ਸ਼ਰਤ ਉਹਦਾ ਸਾਥ ਦਿੰਦੇ ਆ।
ਕਿਉਂ ਨਹੀਂ ਦਿੱਤਾ ਤੁਸੀਂ ਸਾਥ ਉਹਨਾਂ ਦਾ?
ਕਿਹਨਾਂ ਦਾ ਜੀ?
ਅੰਮ੍ਰਿਤਪਾਲ ਹੋਰਾਂ ਦੀ, ਉਹਨਾਂ ਨੇ ਵੀ ਤਾਂ ਉਹੀ ਗੱਲ ਕਰੀ ਹੈ, ਫੋਟੋਆਂ ਲਾਉਂਦੇ ਨੇ, ਗੱਲ ਕਰਦੇ ਨੇ Deep Sidhu ਦੀ।
ਉਹਨਾਂ ਨੇ ਸਾਨੂੰ ਕਦੇ ਕਿਹਾ ਹੀ ਨਹੀਂ, ਮੈਂ ਬਿਨਾਂ ਕਹੇ ਜਾਂਦਾ ਨਹੀਂ। ਜਿਹੜਾ ਪੰਥ ਔਰ ਪੰਜਾਬ ਦੀ ਗੱਲ ਕਰੂਗਾ ਉਹਦਾ ਸਾਥ ਦਵਾਂਗੇ, ਪੰਥ ਔਰ ਪੰਜਾਬ ਦੀ ਜਿਹੜਾ ਨਹੀਂ ਕਰੂਗਾ, ਜਿਹੜਾ ਨਿੱਜੀ ਉਹਨਾਂ 'ਚ ਪਊਗਾ, ਮੈਂ ਨਹੀਂ ਉਹ ਸੀ ਉਹ ਕਰ ਸਕਦੇ।
ਨਿੱਜੀ, ਤੁਹਾਨੂੰ ਲੱਗਦਾ ਵੀ ਨਿੱਜੀ ਲਾਹੇ ਲੈਣ ਲਈ ਕਰ ਰਹੇ ਨੇ ਉਹ?
ਬਿਲਕੁਲ ਸਾਰੇ ਨਿੱਜੀ ਲਾਹੇ ਲੈਣ ਲਈ ਕਰ ਰਹੇ ਨੇ, ਨਿੱਜੀ ਲਾਹਿਆਂ ਲਈ ਆਪਾਂ ਤਾਂ ਇਹ 'ਚ ਜਾ ਹੀ ਨਹੀਂ ਸਕਦੇ। ਅੱਜ ਇੰਡੀਅਨ ਸਟੇਟ ਦਾ ਪੂਰਾ ਜ਼ੋਰ ਸਾਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਤੇ ਲੱਗਿਆ ਹੋਇਆ। ਅਸੀਂ ਖੇਤਰੀ ਪਾਰਟੀ ਖਤਮ ਨਹੀਂ ਹੋਣ ਦਿੰਦੇ, ਜਿਹੜਾ ਜ਼ੋਰ ਲਾਉਣਾ ਜਿਹਨੇ ਲਾ ਲਵੇ, ਡਟ ਕੇ ਬਗੈਰ ਸ਼ਰਤ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰ ਰਹੇ ਹਾਂ। ਠੀਕ ਹੈ, ਕੋਈ ਸ਼ਰਤ ਨਹੀਂ ਰੱਖੀ। ਜਿਹੜੀਆਂ ਸ਼ਰਤਾਂ ਨੇ ਬੰਦੀ ਸਿੰਘਾਂ ਦੀ ਹੈ, ਉਰੇ ਜਿਹੜੇ ਬਾਹਰੋਂ ਲਿਆ ਕੇ ਬੰਦੇ ਵਸਾਏ ਜਾ ਰਹੇ ਨੇ, ਪੰਜਾਬ ਦੀ ਧਰਤੀ ਜੇ ਇਸ ਜ਼ਮੀਨ ਨੂੰ ਕੋਈ ਹੋਰ ਬਾਹਰਲਾ ਖਰੀਦ ਨਾ ਸਕੇ, ਇਹ ਹੈ ਪੰਜਾਬ ਦੇ ਡੈਮਾਂ ਦੀ ਹੈ, ਪੰਜਾਬ ਦੇ ਪਾਣੀਆਂ ਦੀ ਹੈ, ਹੋਰ ਕੋਈ ਮੰਗ ਨਹੀਂ। ਉਹ ਤੋਂ ਬਾਅਦ ਤਾਂ ਬੜੀ ਗੱਲ ਪੰਥ ਕਰ ਰਿਹਾ ਇੰਟਰਨੈਸ਼ਨਲ ਤੌਰ ਤੇ ਸੰਤ ਜਰਨੈਲ ਸਿੰਘ ਉਹਨਾਂ ਵਾਲੀ, ਜਿਹੜਾ ਸੰਤ ਜਰਨੈਲ ਸਿੰਘ ਉਹਨਾਂ ਦਾ ਸੰਘਰਸ਼ ਆ ਉਹ ਅਧੂਰਾ ਹਲੇ, ਉਹਨੂੰ ਪੂਰਾ ਕਰਕੇ ਛੱਡਾਂਗੇ, ਉਹ ਕਰੂਗਾ ਪੰਥ ਪੂਰਾ ਆਉਣ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਕੀਤਾ ਜਾ ਸਕਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਗੱਲ ਹੈ ਉਹ ਤਾਂ ਸਿਆਸਤ ਕਰਦਾ ਪੰਜਾਬ ਦੇ ਮੁੱਦਿਆਂ ਦੀ, ਇਹ ਤਾਂ ਬੜੀ ਗੱਲ ਹੈ ਨਾ। ਇਹ ਇਹ ਇਹਦੀ ਸ਼੍ਰੋਮਣੀ,
ਨਹੀਂ, ਮੇਰਾ ਮੇਰਾ ਤੁਹਾਨੂੰ ਪਰਸਨਲ ਸਵਾਲ ਸੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੈਰਵੀ ਕਰਦੇ ਹੋ, ਇਹਨਾਂ ਦੇ ਨਾਲ ਤੁਸੀਂ ਗੱਲ ਕਰਦੇ ਹੋ ਕਿ ਉਹ ਪੰਥ ਦੀ ਗੱਲ ਕਰ ਰਿਹਾ, ਸਿਆਸਤ ਉਹ ਕਰ ਰਿਹਾ। ਜੇ ਸੰਤਾਂ ਦੇ ਵੇਲੇ ਜਿਹੜੀਆਂ ਮੰਗਾਂ ਸੀ, ਜਿਨ੍ਹਾਂ ਤੇ ਕੁਰਬਾਨੀਆਂ ਹੋਈਆਂ, ਲੋਕ ਲੜੇ, ਸ਼ਹਾਦਤਾਂ ਦਿੱਤੀਆਂ, ਉਹ ਮੰਗਾਂ ਤਾਂ ਪੈਂਡਿੰਗ ਨੇ, ਉਹਨਾਂ ਮੰਗਾਂ ਦੀ ਤੁਸੀਂ ਕਹਿ ਰਹੇ ਹੋ ਵੀ ਹਜੇ ਵੀ ਲੜਾਈ ਪੈਂਡਿੰਗ। ਸ਼੍ਰੋਮਣੀ ਅਕਾਲੀ ਦਲ 'ਚ ਰਹਿ ਕੇ ਕਿਵੇਂ ਹੋ ਸਕਦੀ ਹੈ ਉਹ ਲੜਾਈ? ਸ਼੍ਰੋਮਣੀ ਅਕਾਲੀ ਦਲ ਤਾਂ ਇਹ ਇਹ ਸਵਾਲ ਖੜੇ ਹੁੰਦੇ ਰਹੇ ਵੀ ਉਹ ਤਾਂ ਪਿੱਛੇ ਹਟਦਾ ਰਿਹਾ।
ਦੇਖੋ ਮੈਂ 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 ਪਹਿਲਾਂ ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣੋ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਦੇ ਨੇ ਉਹ ਹੋਰ ਨੇ, ਹਨਾ, ਉਹ ਰਾਜਨੀਤਿਕ ਨੇ, ਧਾਰਮਿਕ ਨੇ, ਹਨਾ, ਉਹ ਹੋਰ ਨੇ। ਜਿਹੜੀ ਸੰਤ ਜਰਨੈਲ ਸਿੰਘ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਉਹ ਅਲੱਗ ਹੈ, ਉਹਦਾ ਔਰ ਇਹਦਾ ਕੋਈ ਮੇਲ ਨਹੀਂ ਹੈਗਾ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਇਸ ਕਰਕੇ ਕਰ ਰਹੇ ਹਾਂ ਕਿ ਖੇਤਰੀ ਪਾਰਟੀ ਹੈ ਸਾਡੀ, ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਲਈ, ਹਨਾ, ਸਾਡੀ ਖੇਤਰੀ ਪਾਰਟੀ ਹੈ, ਇਸ ਕਰਕੇ ਮੈਂ ਅਸੀਂ ਤਾਂ ਇਹਦੀ ਸਪੋਰਟ ਕਰ ਰਹੇ ਹਾਂ, ਸਭ ਨੂੰ ਕਰਨੀ ਚਾਹੀਦੀ ਹੈ। ਦਿੱਲੀ ਤੋਂ ਕਿੰਨਾ ਕੁ ਚਿਰ ਆਪਾਂ ਉਹ ਕਰਾਂਗੇ? Deep Sidhu ਔਰ ਸੰਤ ਜਰਨੈਲ ਸਿੰਘ ਇਹ ਗੱਲ ਸਮਝ ਗਏ ਸੀ ਨਾ ਵੀ ਜਿਹੜੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂਗੀ ਉਹ ਕਦੇ ਪੰਜਾਬ ਦਾ ਪੰਥ ਦਾ ਭਲਾ ਨਹੀਂ ਕਰ ਸਕਦੀ। ਅਸੀਂ ਤਾਂ ਉਹ ਗੱਲ ਮੁੱਖ ਰੱਖ ਕੇ ਫੇਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਡਟ ਕੇ ਸਾਥ ਦੇ ਰਹੇ ਹਾਂ ਉਹਦਾ, ਤਨ ਮਨ ਧਨ ਨਾਲ ਦਵਾਂਗੇ, ਸਤਾਈ ਚ ਸਰਕਾਰ ਬਣਾ ਕੇ ਦਿਖਾਵਾਂਗੇ।